ਰਵਿੰਦਰ, ਬੜਾ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਤੋਂ ਸਾਹਮਣੇ ਆਇਆ। ਤਾਂ ਮੈਂ ਇਸ ਵੇਲੇ ਉਸੇ ਹੀ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਬੱਚੀ ਆਪਣੇ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ। ਤਾਂ ਇਹ ਉਹ ਜਗ੍ਹਾ ਹੈ ਜਿੱਥੇ ਅ, ਕਿਉਂਕਿ ਇੱਥੋਂ ਕੁਝ ਦੂਰੀ ਤੇ ਉਹ ਘਰ ਹੈ ਜਿੱਥੇ ਬੱਚੀ ਅ, ਟਿਊਸ਼ਨ ਪੜ੍ਹਨ ਦੇ ਲਈ ਜਾਂਦੀ ਸੀ। ਤਾਂ ਉੱਥੇ ਜਾਣ ਤੋਂ ਕੁਝ ਅ, ਗ- ਗਜ ਜਾਂ ਕੁਝ ਮੀਟਰ ਦੀ ਦੂਰੀ ਤੇ ਜਦੋਂ ਬੱਚੀ ਇਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਇੱਕਦਮ ਹੇਠਾਂ ਡਿੱਗ ਜਾਂਦੀ ਹੈ। ਬੱਚੀ ਦੇ ਅ, ਤਾਇਆ ਜੀ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਪੂਰਾ ਮਾਮਲਾ ਹੋਇਆ ਕੀ ਔਰ ਕਿੱਦਾਂ ਪਤਾ ਲੱਗਾ ਕਿ ਬੱਚੀ ਦੇ ਗੋਲੀ ਲੱਗੀ ਹੈ?
ਭਾਜੀ, ਪੂਰਾ ਮਾਮਲਾ ਹੈਗਾ ਕਿ ਬੱਚੀ ਦਾ ਪੰਜ ਵਜੇ ਦਾ ਟਾਈਮ ਹੈ ਟਿਊਸ਼ਨ ਦਾ। ਪੰਜ ਵਜੇ ਗੁੜੀਆ ਆਪਣੇ ਘਰੋਂ ਨਿਕਲੀ ਹੈ, ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੂੰ ਛੱਡਣ ਜਾਣ ਡਏ ਆ। ਜਿਸ ਤਰ੍ਹਾਂ ਹੀ ਬੱਚੇ ਦੇ ਗੋਲੀ ਵੱਜਦੀ ਹੈ, ਬੱਚੇ ਦਾ ਪੈਰ ਬੈਂਡ ਹੋ ਜਾਂਦਾ, ਬੱਚਾ ਥੱਲੇ ਡਿੱਗ ਪੈਂਦਾ। ਉਹਨੂੰ ਦੇਖ ਕੇ ਉਹਨਾਂ ਦੇ ਫਾਦਰ ਸਾਹਿਬ ਘਬਰਾ ਜਾਂਦੇ, ਉਹਨਾਂ ਨੂੰ ਚੁੱਕਦੇ ਆ ਤੇ ਬੱਚੇ ਦੇ ਪੈਰ 'ਚ ਬਲੀਡਿੰਗ ਹੋਣ ਲੱਗ ਪੈਂਦੀ ਹੈ। ਆਪਾਂ ਆਪਣੇ ਨੀਅਰ ਕਲੀਨਿਕ ਤੇ ਲੈ ਕੇ ਜਾਂਦੇ ਆ, ਉਹ ਦੇਖਦੇ ਆ ਕਿ ਉਹਦੇ 'ਚ ਡੋਂਗ ਬਹੁਤ ਜ਼ਿਆਦਾ ਹੈਗਾ ਵਾ। ਉਹ ਉਹਨੂੰ ਬਲ- ਬ- ਨੂੰ ਜ਼ਖਮ ਨੂੰ ਸਾਫ਼ ਕਰਦੇ ਆ ਤੇ ਉਹ ਕਹਿੰਦੇ ਤੁਸੀਂ ਕਿਸੇ ਵੱਡੇ ਹਸਪੀਟਲ ਲੈ ਕੇ ਜਾਓ। ਆਪਾਂ ਜਦੋਂ ਉੱਥੇ ਲੈ ਕੇ ਜਾਂਦੇ ਆ, ਉੱਥੇ ਬੱਚੇ ਦਾ ਅਲਟਰਾਸਾਊਂਡ ਹੁੰਦਾ ਹੈ, ਐਕਸਰਾ ਹੁੰਦਾ ਹੈ। ਐਕਸਰੇ ਦੇ ਵਿੱਚ ਦੱਸਿਆ ਜਾਂਦਾ ਵਾ ਕਿ ਬੱਚੇ ਦੇ ਅੰਦਰ ਕੋਈ ਲੋਹੇ ਦੀ ਚੀਜ਼ ਗਈ ਗਈ ਹੈ ਤੇ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਸਾਨੂੰ ਉਸੇ ਟਾਈਮ ਆਪਰੇਟ ਕਰਨਾ ਪੈਣਾ, ਅਗਰ ਅਸੀਂ ਆਪਰੇਟ ਨਹੀਂ ਕੀਤਾ ਤੇ ਬੱਚੇ ਦੇ ਅੰਦਰ ਜ਼ਹਿਰ ਫੈਲ ਸਕਦਾ ਹੈ।
ਬਿਲਕੁਲ, ਮੈਂ ਤੁਹਾਡੇ ਨਾਲ ਗੱਲਬਾਤ ਜਾਰੀ ਰੱਖਦਾ। ਪਹਿਲਾਂ ਪਰਮਿੰਦਰ, ਮੈਂ ਦਿਖਾ ਦਿਆਂ ਕਿ ਇਸ ਜਗ੍ਹਾ ਤੋਂ ਜਿਹੜਾ ਘਰ ਹੈ ਉਹ ਕਿੰਨੀ ਕੁ ਦੂਰ ਹੈ, ਕਿਉਂਕਿ ਇਸ ਪਾਸਿਓਂ ਬੱਚੀ ਆਪਣੇ ਪਿਤਾ ਦੇ ਨਾਲ ਜੋ ਹੈ ਪੈਦਲ ਅ, ਟਿਊਸ਼ਨ ਵਾਲੇ ਅ, ਜਿਹੜਾ ਘਰ ਹੈ ਜਿੱਥੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਈ ਜਾਂਦੀ ਹੈ ਉਸ ਪਾਸੇ ਜਾਂਦੀ, ਕਿਉਂਕਿ ਅ, ਜੇਕਰ ਜਿੱਥੇ ਗੋਲੀ ਲੱਗੀ ਹੈ ਔਰ ਉਸ ਤੋਂ ਅ, ਘਰ ਦੀ ਦੂਰੀ ਦੀ ਗੱਲ ਕੀ- ਕਰੀਏ ਤਾਂ ਮਹਿਜ਼ ਸੌ ਮੀਟਰ ਦੀ ਦੂਰੀ ਤੇ ਇਹ ਘਰ ਹੈ। ਇਸ ਗਲੀ ਦੇ ਵਿੱਚ ਬੱਚੀ ਦਾ ਘਰ ਹੈ ਬਿਲਕੁਲ ਸਾਹਮਣੇ। ਤਾਂ ਜਿੱਥੇ ਕੁਝ ਮਹਿਲਾਵਾਂ ਨਜ਼ਰ ਆ ਰਹੀਆਂ ਨੇ, ਇਹ ਉਸ ਬੱਚੀ ਦਾ ਘਰ ਹੈ। ਤਾਂ ਇੱਥੋਂ ਬੱਚੀ ਆਪਣੇ ਪਿਤਾ ਦੇ ਨਾਲ ਜੋ ਹੈ ਅ, ਟਿਊਸ਼ਨ ਦੇ ਲਈ ਗਈ ਸੀ, ਪਰ ਕੁਝ ਦੂਰੀ ਤੇ ਜਾਂਦਿਆਂ ਹੀ ਬੱਚੀ ਜੋ ਹੈ ਹੇਠਾਂ ਡਿੱਗਦੀ ਹੈ। ਤਾਂ ਹੇਠਾਂ ਡਿੱਗਣ ਤੋਂ ਬਾਅਦ ਜਦੋਂ ਬਲੀਡਿੰਗ ਹੋਈ ਤਾਂ ਫਿਰ ਤੁਰੰਤ ਉਸ ਨੂੰ ਜੋ ਹੈ ਇਲਾਜ ਦੇ ਲਈ ਲਿਜਾਇਆ ਜਾਂਦਾ। ਤਾਂ ਮੈਂ ਅ, ਇੱਕ ਵਾਰ ਫਿਰ ਬੱਚੀ ਦੇ ਅ, ਤਾਇਆ ਜੀ ਦੇ ਨਾਲ ਗੱਲਬਾਤ ਕਰਦਾ, ਕਿਉਂਕਿ ਇਹ ਤੁਸੀਂ ਦੇਖੋ ਕਿ ਇਹ ਬੜਾ ਅ, ਸ਼ਾਂਤ ਇਲਾਕਾ ਹੈ, ਪਰ ਇੱਕਦਮ ਗੋਲੀ ਬਾਰੇ ਜਦੋਂ ਪਤਾ ਲੱਗਦਾ ਤਾਂ ਫਿਰ ਹਰ ਕੋਈ ਹੈਰਾਨ ਅ, ਜ਼ਰੂਰ ਹੁੰਦਾ। ਹਾਲਾਂਕਿ ਪੁਲਿਸ ਵੱਲੋਂ ਅ, ਜੋ ਹੈ ਗੱਲ ਕਹੀ ਜਾ ਰਹੀ ਹੈ ਕਿ ਜਾਂਚ ਕੀਤੀ ਜਾਏਗੀ। ਤਾਂ ਇਹ ਅ, ਨੁੱਕਰ ਦੇ ਉੱਤੇ ਤੁਸੀਂ ਦੇਖੋ ਕਿ ਇੱਕ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਹਾਲਾਂਕਿ ਉਸ ਦੇ ਵਿੱਚ ਕੋਈ ਚੀਜ਼ ਕੈਦ ਹੋਈ ਜਾਂ ਨਹੀਂ। ਤਾਂ ਅਸੀਂ ਲਗਾਤਾਰ ਗੱਲਬਾਤ ਵੀ ਜੋ ਹੈ ਕਰਾਂਗੇ ਬੱਚੀ ਦੇ ਪਰਿਵਾਰ ਦੇ ਨਾਲ, ਕਿਉਂਕਿ ਬੜਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਇੱਕ ਪਾਸੇ ਅ, ਅ, ਜੋ ਹੈ ਪੁਲਿਸ ਵੱਲੋਂ ਜਾਂ ਜਾਂਚ ਦੀ ਗੱਲ ਕਹੀ ਜਾ ਰਹੀ ਹੈ, ਪਰ ਜਦੋਂ ਪਰਿਵਾਰ ਨੂੰ ਪਤਾ ਲੱਗਾ ਤਾਂ ਜਦੋਂ ਅ, ਭਾਈ ਸਾਹਿਬ ਇਹ ਪਤਾ ਲੱਗਾ ਕਿ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤਾਂ ਇੱਕਦਮ ਹੈਰਾਨ ਤਾਂ ਹਰ ਕੋਈ ਹੁੰਦਾ, ਪਰ ਤੁਹਾਨੂੰ ਉਸ ਵੇਲੇ ਕੋਈ ਗੱਲ ਸਮਝ ਲੱਗੀ ਕਿ ਇਹ ਕਿੱਦਾਂ ਹੋ ਸਕਦਾ?
ਟਾਈਮ ਕੁਝ ਵੀ ਨਹੀਂ ਸਮਝ ਲੱਗਿਆ ਹਮ ਨੂੰ। ਜੋ ਡਾਕਟਰ ਨੇ ਗਾਈਡ ਕੀਤਾ, ਆਪਾਂ ਡਾਕਟਰ ਸਾਹਿਬ ਦੇ ਅਕੋਰਡਿੰਗ ਆਪਣੇ ਬੱਚੇ ਦਾ ਟ੍ਰੀਟਮੈਂਟ ਕਰਾਇਆ। ਟ੍ਰੀਟਮੈਂਟ ਦੇ ਅਨੁਸਾਰ ਜਦੋਂ ਡਾਕਟਰ ਨੇ ਚੀਰਾ ਦਿੱਤਾ, ਚੀਰੇ 'ਚ ਉਹ ਗੋਲੀ ਨਿਕਲੀ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਸਾਨੂੰ ਕਲੀਨਿਕ 'ਚ ਸੱਦਿਆ। ਕਲੀਨਿਕ 'ਚ ਸੱਦਣ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਇਹ ਗੋਲੀ ਨਿਕਲੀ ਹੈ, ਉਹਨਾਂ ਨੇ ਸਾਨੂੰ ਦਿਖਾਈ। ਉਸ ਤੋਂ ਬਾਅਦ ਆਪਾਂ ਆਪਣੀ ਐਫ ਆਈ ਆਰ ਵਗੈਰਾ ਦਰਜ ਕਰਾਈ ਹੈ, ਪ੍ਰੈਸ ਦੇ ਵਿੱਚ ਇਨਫੋਰਮ ਕੀਤਾ ਹੈ ਕਿ ਸਾਡੀ ਹੈਲਪ ਕੀਤੀ ਜਾਵੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੋਈ ਕਾਰਵਾਈ ਜਾਂ ਤੁਹਾਨੂੰ ਕੀ ਗੱਲ ਕਹੀ ਗਈ ਹੈ ਕਿ ਕਿੱਥੋਂ ਗੋਲੀ ਆ ਸਕਦੀ ਹੈ ਜਾਂ ਕਿਹੜੀ ਗੋਲੀ ਹੋ ਸਕਦੀ ਹੈ?
ਸਰ, ਉਹਨਾਂ ਨੇ ਇਹ ਜਿਹੜਾ ਸਾਰੀ ਵਾਰਦਾਤ ਦੇਖੀ ਹੈ। ਵਾਰਦਾਤ ਦੇ ਜ਼ਰੀਏ ਉਹ ਕਹਿੰਦੇ ਆ ਕਿ ਕਿਸੇ ਨੇ ਹਵਾਈ ਫਾਇਰ ਕੀਤਾ। ਹਵਾਈ ਫਾਇਰ ਦੇ ਨਾਲ ਜਿਹੜੀ ਗੋਲੀ ਆ ਉੱਪਰ ਨੂੰ ਗਈ ਹੈ। ਉੱਪਰ ਜਾਣ ਤੋਂ ਬਾਅਦ ਜਦੋਂ ਗੋਲੀ ਡਾਊਨ ਆਈ ਹੈ, ਡਾਊਨ ਆ ਕੇ ਬੱਚੇ ਦੇ ਗੋਡੇ ਦੇ ਸਾਈਡ ਤੇ ਵੱਜੀ ਹੈ, ਜਿਹੜੀ ਉਹ ਗੋਲੀ ਬੱਚੇ ਦੇ ਗੋਡੇ ਤੋਂ ਅੰਦਰ ਨੂੰ ਚਲੀ ਗਈ ਹੈ।
ਕਿਉਂਕਿ ਜਿਹੜੀ ਅਸੀਂ ਐਕਸ-ਰੇ ਜਾਂ ਅਲਟਰਾਸਾਊਂਡ 'ਚ ਵੀ ਦੇਖ ਰਹੇ ਹਾਂ ਤਾਂ ਗੋਲੀ ਦੀ ਡਾਇਰੈਕਸ਼ਨ ਇਦਾਂ ਹੀ ਹੈ ਕਿ ਜਿੱਦਾਂ ਉੱਪਰ ਤੋਂ ਥੱਲੇ ਆ ਰਹੀ।
ਡਾਊਨ ਹੈ। ਹਾਂਜੀ ਹਾਂਜੀ ਸਰ, ਬਿਲਕੁਲ, ਗੋਲੀ ਦੀ ਡਾਇਰੈਕਸ਼ਨ ਜਿਹੜੀ ਹੈ ਉਹ ਡਾਊਨ 'ਚ ਹੀ ਗਈ ਹੈ ਸਰ।
ਤੇ ਹੁਣ ਬੱਚੀ ਦੀ ਕੀ ਤਬੀਅਤ ਕਿੱਦਾਂ ਦੀ ਹੈ?
ਸਰ, ਬੱਚੀ ਦੀ ਤਬੀਅਤ ਨੌਂ ਬਾਈ ਨੌਂ ਹੈ, ਬਟ ਬੱਚੀ ਨੂੰ ਤਕਲੀਫ ਤਾਂ ਸਰ ਬਹੁਤ ਜ਼ਿਆਦਾ ਹੈ, ਕਿਉਂਕਿ ਬੱਚੀ ਦਾ ਪੈਰ ਜੋ ਹੈ, ਬੱਚਾ ਆਪਣੇ ਪੈਰ ਨੂੰ ਦੇਖ ਕੇ ਬਹੁਤ ਜ਼ਿਆਦਾ ਘਬਰਾਇਆ ਦਾ, ਆਪਣੀ ਫੈਮਿਲੀ ਬਹੁਤ ਘਬਰਾਈ ਦੀ ਹੈ ਇਸ ਚੀਜ਼ ਨੂੰ ਦੇਖ ਕੇ।
ਤੇ ਉਸ ਵੇਲੇ ਬੱਚਾ ਕਿੰਨੀ ਕੁ ਜ਼ਿਆਦਾ ਪੇਨ ਹੋਈ, ਕਿਉਂਕਿ ਗੋਲੀ ਤਾਂ ਗੋਲੀ ਹੈ, ਚਾਹੇ ਕੋਈ ਵੀ ਕਿਸੇ ਨੂੰ।
ਸਰ ਦੇਖੋ, ਗੋਲੀ ਇੱਕ ਇਹੋ ਜਿਹੀ ਚੀਜ਼ ਹੈ ਜਿਸ ਨੂੰ ਸਾਡੇ ਵਰਗਾ ਬੰਦਾ ਨਹੀਂ ਝੱਲ ਸਕਦਾ। ਉਹ ਫਿਰ ਸਾਢੇ ਤਿੰਨ ਸਾਲ ਦਾ ਬੱਚਾ, ਉਹਦਾ ਦਰਦ ਉਹੀ ਜਾਣ ਸਕਦਾ, ਅਸੀਂ ਨਹੀਂ ਜਾਣ ਸਕਦੇ ਸਰ।
ਤੇ ਫਿਲਹਾਲ ਹਸਪੀਟਲ ਦੇ ਵਿੱਚ?
ਬਿਲਕੁਲ ਸਰ, ਬੱਚਾ ਇਸ ਸਮੇਂ ਵਾਰਡ 'ਚ ਸਰ ਦਾਖਲ ਹੈਗਾ ਹਸਪੀਟਲ 'ਚ।
ਤਾਂ ਬਿਲਕੁਲ ਛੋਟਾ ਬੱਚਾ ਹੈ, ਸਾਢੇ ਤਿੰਨ ਸਾਲ ਉਸ ਦੀ ਉਮਰ ਹੈ ਔਰ ਪਿਤਾ ਦੇ ਨਾਲ ਜਿਸ ਤਰ੍ਹਾਂ ਅਮੂਮਨ ਪ- ਮਾਪੇ ਜਿਹੜੇ ਬੱਚਿਆਂ ਨੂੰ ਟਿਊਸ਼ਨ ਤੇ ਲੈ ਕੇ ਜਾਂਦੇ, ਇੱਕ ਪ- ਪਿੱਛੇ ਤੁਸੀਂ ਦੇਖੋ ਕਿ ਛੋਟਾ ਬੱਚਾ, ਤਾਂ ਇਸੇ ਤਰ੍ਹਾਂ ਹੀ ਉਸ ਬੱਚੇ ਨੂੰ ਵੀ ਉਸ ਦਾ ਪਿਤਾ ਜੋ ਹੈ ਟਿਊਸ਼ਨ ਦੇ ਲਈ ਰੂਟੀਨ ਦੇ ਵਿੱਚ ਜਿੱਦਾਂ ਹਰ ਰੋਜ਼ ਅ, ਜਾਂਦੇ ਸੀ, ਕਿਉਂਕਿ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਟਿਊਸ਼ਨ ਦਾ ਸਮਾਂ ਸੀ ਔਰ ਜੋ ਹਰ ਰੋਜ਼ ਦੀ ਰੂਟੀਨ ਹੈ ਉਸ ਮੁਤਾਬਕ ਹੀ ਅ, ਪਿਤਾ ਵੱਲੋਂ ਬੱਚੀ ਨੂੰ ਲਿਜਾਇਆ ਜਾ ਰਿਹਾ ਸੀ। ਪਰ ਜਿੱਦਾਂ ਹੀ ਘਰ ਤੋਂ ਥੋੜ੍ਹੀ ਦੂਰੀ ਤੇ ਆ ਕੇ ਇਸ ਜਗ੍ਹਾ ਤੇ ਪਹੁੰਚਦੇ ਨੇ ਤਾਂ ਉਦੋਂ ਬੱਚੀ ਇੱਕਦਮ ਅ, ਤੜਫਦੀ ਹੈ, ਰੋਂਦੀ ਹੈ, ਕਿਉਂਕਿ ਉਸ ਦੀ ਲੱਤ ਦੇ ਵਿੱਚ ਗੋਲੀ ਦਾ, ਹਾਲਾਂਕਿ ਉਸ ਵੇਲੇ ਕਿਸੇ ਨੂੰ ਨਹੀਂ ਸੀ ਪਤਾ ਕਿ ਬੱਚੀ ਨੂੰ ਗੋਲੀ ਲੱਗੀ ਹੈ, ਪਰ ਇੱਕਦਮ ਜਦੋਂ ਬਲੀਡਿੰਗ ਹੋਈ, ਅ, ਪਰਿਵਾਰ ਵੱਲੋਂ ਇੱਕਦਮ ਅਸੀਂ ਕਹਿ ਸਕਦੇ ਕਿ ਹਫੜਾ ਦਫੜੀ ਵਾਲਾ ਮਾਹੌਲ ਬਣਿਆ। ਤਾਂ ਨੇੜੇ ਦੇ ਕਲੀਨਿਕ ਦੇ ਵਿੱਚ ਜਦੋਂ ਲਿਜਾਇਆ ਗਿਆ ਤਾਂ ਫਿਰ ਡਾਕਟਰ ਨੇ ਦੇਖਿਆ ਕਿ ਬਹੁਤ ਜ਼ਿਆਦਾ ਡੂੰਘਾ ਜ਼ਖਮ ਹੈ। ਫਿਰ ਇਹਨਾਂ ਨੂੰ ਕਿਹਾ ਗਿਆ ਕਿ ਉਹ ਅ, ਕਿਸੇ ਵੱਡੇ ਹਸਪੀਟਲ ਦੇ ਵਿੱਚ ਜਾਣ। ਪਰ ਜਦੋਂ ਹਸਪੀਟਲ ਬੱਚੀ ਪਹੁੰਚਦੀ ਹੈ ਤਾਂ ਫਿਰ ਜਿਹੜਾ ਖੁਲਾਸਾ ਹੋਇਆ ਉਸ ਬਾਰੇ ਸੁਣ ਕੇ ਹਰ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਜ਼ਰੂਰ ਖਿਸਕੀ ਹੈ, ਕਿਉਂਕਿ ਕੱਲ ਜਦੋਂ ਇਹ ਜਾਣਕਾਰੀ ਸਾਡੇ ਤੱਕ ਵੀ ਪਹੁੰਚੀ ਤਾਂ ਇੱਕ ਵਾਰ ਇਸ ਨੂੰ ਸੁਣ ਕੇ ਹੈਰਾਨੀ ਵੀ ਹੋਈ, ਪਰ ਬਾਅਦ ਦੇ ਵਿੱਚ ਦੇਰ ਰਾਤ ਜਦੋਂ ਪੁਲਿਸ ਦਾ ਬਿਆਨ ਆਇਆ ਕਿ ਇਸ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਤੋਂ ਇੱਕ ਬੜਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਇੱਕ ਸਾਢੇ ਤਿੰਨ ਸਾਲ ਦੀ ਬੱਚੀ ਦੇ ਗੋਲੀ ਲੱਗਣ ਦੀ ਖਬਰ ਮਿਲਦੀ ਹੈ, ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਦੋਂ ਬੱਚੀ ਆਪਣੇ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ ਤਾਂ ਇਸੇ ਜਗ੍ਹਾ ਤੇ ਆ ਕੇ ਬੱਚੀ ਇੱਕਦਮ ਹੇਠਾਂ ਡਿੱਗਦੀ ਹੈ। ਪਿਤਾ ਜਦੋਂ ਦੇਖਦਾ ਕਿ ਉਸ ਦੀ ਲੱਤ ਦੇ ਵਿੱਚੋਂ ਖੂਨ ਨਿਕਲ ਰਿਹਾ ਤਾਂ ਤੁਰੰਤ ਉਸ ਨੂੰ ਘਰ ਵਾਪਸ ਲਿਜਾਇਆ ਜਾਂਦਾ ਹੈ। ਘਰ ਜਾ ਕੇ ਥੋੜਾ ਬਹੁਤ ਫਸਟ ਏਡ ਦਿੱਤੀ ਜਾਂਦੀ ਹੈ। ਬਾਅਦ ਦੇ ਵਿੱਚ ਨੇੜਲੇ ਇੱਕ ਕਲੀਨਿਕ ਦੇ ਵਿੱਚ ਜਦੋਂ ਪਰਿਵਾਰ ਬੱਚੀ ਨੂੰ ਲੈ ਕੇ ਪਹੁੰਚਿਆ ਤਾਂ ਡਾਕਟਰ ਨੇ ਦੱਸਿਆ ਕਿ ਬੱਚੀ ਦਾ ਜਿਹੜਾ ਜ਼ਖਮ ਹੈ ਉਹ ਕਾਫੀ ਡੂੰਘਾ ਹੈ, ਇਸ ਕਰਕੇ ਉਸ ਨੂੰ ਕਿਸੇ ਵੱਡੇ ਹਸਪੀਟਲ ਦੇ ਵਿੱਚ ਲਿਜਾਇਆ ਜਾਵੇ। ਤਾਂ ਜਦੋਂ ਹਸਪੀਟਲ ਦੇ ਵਿੱਚ ਬੱਚੀ ਨੂੰ ਲਿਜਾਇਆ ਗਿਆ, ਉਸ ਦੇ ਜਦੋਂ ਐਕਸ-ਰੇ ਜਾਂ ਅਲਟਰਾਸਾਊਂਡ ਕੀਤਾ ਗਿਆ ਤਾਂ ਬੜਾ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਬੱਚੀ ਦੀ ਲੱਤ ਦੇ ਵਿੱਚ ਗੋਲੀ ਸੀ। ਹੁਣ ਸਵਾਲ ਇਹ ਹੈ ਕਿ ਇਹ ਗੋਲੀ ਕਿੱਥੋਂ ਆਈ, ਕਿਸ ਵੱਲੋਂ ਚਲਾਈ ਗਈ? ਪਰ ਜਦੋਂ ਬੱਚੀ ਦਾ ਆਪਰੇਟ ਕੀਤਾ ਗਿਆ ਤਾਂ ਉਸ ਗੋਲੀ ਨੂੰ ਫਿਲਹਾਲ ਲੱਤ ਤੋਂ ਬਾਹਰ ਕਰ ਦਿੱਤਾ ਗਿਆ। ਪਰ ਇਸ ਵੇਲੇ ਪਰਿਵਾਰ ਕਿਤੇ ਨਾ ਕਿਤੇ ਹੈਰਾਨ ਹੈ ਕਿਉਂਕਿ ਪੁਲਿਸ ਹੁਣ ਜਾਂਚ ਦੀ ਗੱਲ ਕਰ ਰਹੀ ਹੈ। ਤਾਂ ਅਸੀਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਪੂਰਾ ਪਰਿਵਾਰ ਵੀ ਮੌਜੂਦ ਹੈ, ਮੁਹੱਲਾ ਨਿਵਾਸੀ ਵੀ ਮੌਜੂਦ ਨੇ, ਕਿਉਂਕਿ ਹਰ ਕੋਈ ਹੈਰਾਨ ਹੈ ਕਿ ਆਖਿਰਕਾਰ ਇਹ ਗੋਲੀ ਕਿਸ ਵੱਲੋਂ ਚਲਾਈ ਗਈ, ਕਿਉਂਕਿ ਬੱਚੀ ਇੱਕਦਮ ਜਦੋਂ ਤੜਫੀ ਤਾਂ ਪਰਿਵਾਰ ਵੀ ਇੱਕਦਮ ਹਫੜਾ ਦਫੜੀ ਦੇ ਵਿੱਚ ਜੋ ਹੈ ਨਜ਼ਰ ਆਇਆ। ਤਾਂ ਤੁਰੰਤ ਹਸਪੀਟਲ ਲਿਜਾਇਆ ਗਿਆ ਉਸ ਨੂੰ ਔਰ ਹੁਣ ਬੱਚੀ ਦਾ ਆਪਰੇਟ ਜਿਹੜਾ ਕਰਕੇ ਉਸ ਗੋਲੀ ਨੂੰ ਤਾਂ ਭਾਵੇਂ ਲੱਤ ਦੇ ਵਿੱਚੋਂ ਕੱਢ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਬੱਚੀ ਵੀ ਕਿਉਂਕਿ ਛੋਟਾ ਬੱਚਾ ਹੈ ਤਾਂ ਇੱਕਦਮ ਬੱਚਾ ਘਬਰਾਇਆ ਔਰ ਪਰਿਵਾਰ ਦੇ ਵਿੱਚ ਵੀ ਘਬਰਾਹਟ ਜਿਹੜੀ ਹੈ ਉਹ ਲਾਜ਼ਮੀ ਤੌਰ ਤੇ ਹੋਣੀ ਸੀ। ਪਰ ਆਸ-ਪਾਸ ਦੇ ਇਲਾਕੇ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਤਾਂ ਇੱਕ ਵਾਰ ਮੈਂ ਇਹ ਵੀ ਦਿਖਾ ਦਿਆਂ ਕਿ ਜਿੱਥੇ ਇਹ ਗੋਲੀ ਬੱਚੀ ਨੂੰ ਲੱਗਦੀ ਹੈ ਉੱਥੋਂ ਮਹਿਜ਼ ਸੌ ਮੀਟਰ ਦੂਰੀ ਤੇ ਉਸ ਬੱਚੀ ਦਾ ਘਰ ਹੈ। ਤਾਂ ਬੱਚੀ ਆਪਣੇ ਪਿਤਾ ਦੇ ਨਾਲ ਹਰ ਰੋਜ਼ ਦੀ ਤਰ੍ਹਾਂ ਟਿਊਸ਼ਨ ਤੇ ਜਾ ਰਹੀ ਸੀ ਤਾਂ ਇੱਕਦਮ ਜਦੋਂ ਹੇਠਾਂ ਡਿੱਗਦੀ ਹੈ, ਉਹਦੀ ਜਿਹੜੀ ਲੱਤ ਹੈ ਉਹ ਇੱਕਦਮ ਬੈਂਡ ਹੁੰਦੀ ਹੈ। ਤਾਂ ਬਾਅਦ ਦੇ ਵਿੱਚ ਜਿਹੜੀ ਬਲੀਡਿੰਗ ਹੈ ਉਹ ਵੀ ਬਹੁਤ ਜ਼ਿਆਦਾ ਹੋਈ। ਤਾਂ ਪਰਿਵਾਰ ਨੇ ਤੁਰੰਤ ਉਸ ਨੂੰ ਜਦੋਂ ਇਲਾਜ ਦੇ ਲਈ ਹਸਪੀਟਲ ਲੈ ਕੇ ਪਰਿਵਾਰ ਗਿਆ ਤਾਂ ਉੱਥੇ ਡਾਕਟਰਾਂ ਨੇ ਜੋ ਖੁਲਾਸਾ ਕੀਤਾ ਉਹ ਸੁਣ ਕੇ ਹਰ ਕੋਈ ਹੈਰਾਨ ਹੈ, ਕਿਉਂਕਿ ਸਾਢੇ ਤਿੰਨ ਸਾਲ ਦੀ ਮਹਿਜ਼ ਜਿਹੜੀ ਛੋਟੀ ਬੱਚੀ ਹੈ ਤਾਂ ਹਰ ਰੋਜ਼ ਉਹ ਟਿਊਸ਼ਨ ਦੇ ਲਈ ਜਾਂਦੀ ਸੀ, ਪਰ ਕੱਲ ਇੱਕਦਮ ਉਸ ਦੀ ਲੱਤ ਤੇ ਗੋਲੀ ਲੱਗਦੀ ਹੈ, ਕਿਉਂਕਿ ਗੋਲੀ ਦਾ ਜਿਹੜਾ ਦਰਦ ਹੈ ਉਹ ਕਿਸੇ ਵੀ ਇਨਸਾਨ ਦੇ ਕੋਲੋਂ ਬਰਦਾਸ਼ਤ ਨਹੀਂ ਕੀਤਾ ਜਾਂਦਾ। ਪਰ ਉਹ ਛੋਟੀ ਬੱਚੀ ਸੀ ਤਾਂ ਛੋਟੀ ਬੱਚੀ ਹੋਣ ਕਰਕੇ ਉਹ ਕਾਫੀ ਦੇਰ ਤੜਫਦੀ ਰਹੀ, ਕਿਉਂਕਿ ਕਿਸੇ ਨੇ ਇਹ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਲੱਤ ਦੇ ਵਿੱਚ ਗੋਲੀ ਲੱਗ ਸਕਦੀ ਹੈ। ਇਹਨਾਂ ਨੇ ਸੋਚਿਆ ਕਿ ਸ਼ਾਇਦ ਕੋਈ ਛੋਟਾ ਮੋਟਾ ਕੋਈ ਪੱਥਰ, ਕੰਕਰ ਕੋਈ ਜਾਂ ਕੋਈ ਚੀਜ਼ ਉਸ ਦੀ ਲੱਤ ਦੇ ਉੱਤੇ ਲੜੀ ਹੈ। ਪਰ ਜਦੋਂ ਬਲੀਡਿੰਗ ਨਹੀਂ ਰੁਕੀ, ਡਾਕਟਰਾਂ ਨੇ ਵੀ ਇਹ ਕਿਹਾ ਕਿ ਵੱਡੇ ਹਸਪੀਟਲ ਦੇ ਵਿੱਚ ਲਿਜਾਇਆ ਜਾਵੇ। ਤਾਂ ਉੱਥੇ ਇਲਾਜ ਦੇ ਦੌਰਾਨ ਇੱਕ ਵੱਡਾ ਖੁਲਾਸਾ ਡਾਕਟਰਾਂ ਵੱਲੋਂ ਜਦੋਂ ਕੀਤਾ ਗਿਆ ਕਿ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਹੁਣ ਇਹ ਸ਼ੁਰੂਆਤੀ ਜਾਂਚ ਦੇ ਵਿੱਚ ਜ਼ਰੂਰ ਲੱਗ ਰਿਹਾ ਕਿ ਗੋਲੀ ਜਿਹੜੀ ਹੈ ਕਿਸੇ ਵੱਲੋਂ ਹਵਾਈ ਫਾਇਰ ਕੀਤਾ ਗਿਆ ਸੀ ਔਰ ਗੋਲੀ ਦੀ ਜਿਹੜੀ ਡਾਇਰੈਕਸ਼ਨ ਹੈ ਜੋ ਐਕਸ-ਰੇ ਦੇ ਵਿੱਚ ਜਾਂ ਅਲਟਰਾਸਾਊਂਡ 'ਚ ਨਜ਼ਰ ਆ ਰਹੀ ਹੈ ਤਾਂ ਗੋਲੀ ਉੱਪਰ ਤੋਂ ਹੇਠਾਂ ਵਾਲੇ ਪਾਸੇ ਨੂੰ ਜਾਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਹਵਾਈ ਫਾਇਰ ਕਿਸੇ ਵੱਲੋਂ ਕੀਤਾ ਗਿਆ ਹੋਵੇਗਾ ਔਰ ਜਦੋਂ ਗੋਲੀ ਹੇਠਾਂ ਆਈ ਤਾਂ ਉਹ ਸਿੱਧੀ ਬੱਚੀ ਦੇ ਲੱਤ ਦੇ ਵਿੱਚ ਆ ਕੇ ਲੱਗੀ। ਪਰ ਹੁਣ ਜਾਂਚ ਦਾ ਵਿਸ਼ਾ ਹੈ, ਕਿਉਂਕਿ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ ਔਰ ਬਹੁਤ ਜਲਦ ਇਹ ਖੁਲਾਸਾ ਕੀਤਾ ਜਾਏਗਾ ਕਿ ਆਖਿਰਕਾਰ ਇਹ ਗੋਲੀ ਕਿਸ ਵੱਲੋਂ ਚਲਾਈ ਗਈ ਸੀ ਜਿਹੜੀ ਕਿ ਸਾਢੇ ਤਿੰਨ ਸਾਲ ਦੀ ਬੱਚੀ ਦੀ ਲੱਤ ਦੇ ਵਿੱਚ ਆ ਕੇ ਲੱਗਦੀ ਹੈ।